ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ DALJ LEARNING POINT ਤੇ ਜੀ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਜੀ ਪੰਜਾਬੀ ਦੇ muhavre ਕਰਨ ਜਾ ਰਹੇ ਹਾਂ ਜੀ। ਤੇ ਸਾਡੇ telegram Channel ਦਾ ਲਿੰਕ ਨੀਚੇ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ ਹੈ ਜੀ। ਅਗਰ ਇਸ ਵੀਡੀਓ ਦੀ ਪੀਡੀਐਫ ਚਾਹੀਦੀ ਹੈ ਜਾਂ ਪਹਿਲਾਂ ਵਾਲੀ ਕਿਸੇ ਵੀਡੀਓ ਦੀ ਪੀਡੀਐਫ ਚਾਹੀਦੀ ਹੈ ਜੀ, ਉਹਦੇ ਲਈ ਸਾਡੇ telegram Channel ਨੂੰ ਜੁਆਇਨ ਕਰੋ ਜੀ। ਸ਼ੁਰੂ ਕਰਦੇ ਹਾਂ ਜੀ। ਪਹਿਲਾ ਮੁਹਾਵਰਾ ਜੀ, ਉਸਤਾਦੀ ਕਰਨੀ। ਇਹਦਾ ਮਤਲਬ ਹੁੰਦਾ ਜੀ ਚਲਾਕੀ ਕਰਨੀ। ਸਾਨੂੰ ਕਦੇ ਵੀ ਸਾਊ ਲੋਕਾਂ ਨਾਲ ਉਸਤਾਦੀ ਨਹੀਂ ਕਰਨੀ ਚਾਹੀਦੀ। ਜਾਂ ਇਹਦਾ ਬਣ ਸਕਦਾ, ਉਸਤਾਦੀ ਕਰਕੇ ਆਪਣੇ ਕੰਮ ਕਢਵਾਉਣੇ ਮਾੜੀ ਗੱਲ ਹੈ। ਦੂਜਾ ਹੈਗਾ ਜੀ ਉੱਲੂ ਬੋਲਣੇ। ਇਹਦਾ ਮਤਲਬ ਹੈ ਜੀ ਸੁਨਸਾਨ ਹੋਣਾ ਜਾਂ ਉਜਾੜ ਹੋਣਾ। ਵਿਦੇਸ਼ਾਂ ਵਿੱਚ ਗਏ ਲੋਕਾਂ ਦੇ ਘਰਾਂ ਵਿੱਚ ਉੱਲੂ ਬੋਲਦੇ ਹਨ। ਤੀਜਾ ਹੈਗਾ ਜੀ ਉਂਗਲਾਂ 'ਤੇ ਨਚਾਉਣਾ। ਇਹਦਾ ਮਤਲਬ ਹੈ ਜੀ ਕਿਸੇ ਨੂੰ ਵੱਸ ਵਿੱਚ ਰੱਖਣਾ। ਸੁਲਤਾਨਾ ਸਭ ਨੂੰ ਆਪਣੀਆਂ ਉਂਗਲਾਂ 'ਤੇ ਨਚਾਉਣਾ ਜਾਣਦੀ ਹੈ। ਚੌਥਾ ਹੈ ਜੀ ਉੱਚਾ ਨੀਵਾਂ ਬੋਲਣਾ। ਇਹਦਾ ਮਤਲਬ ਹੈ ਜੀ ਨਿਰਾਦਰ ਕਰਨਾ। ਸਿਆਣੇ ਬੱਚੇ ਆਪਣੇ ਤੋਂ ਵੱਡਿਆਂ ਸਾਹਮਣੇ ਕਦੇ ਵੀ ਉੱਚਾ ਨੀਵਾਂ ਨਹੀਂ ਬੋਲਦੇ। ਪੰਜਵਾਂ ਜੀ ਉੱਲੂ ਸਿੱਧਾ ਕਰਨਾ। ਇਹਦਾ ਮਤਲਬ ਹੈ ਜੀ ਮਤਲਬ ਕੱਢਣਾ। ਸਵਾਰਥੀ ਲੋਕ ਆਪਣਾ ਉੱਲੂ ਸਿੱਧਾ ਕਰਕੇ ਤੁਰਦੇ ਬਣਦੇ ਹਨ। ਛੇਵਾਂ ਜੀ ਉੱਘ ਸੁੱਘ ਨਾ ਮਿਲਣਾ। ਮਤਲਬ ਹੈ ਜੀ ਪਤਾ ਨਾ ਲੱਗਣਾ। ਗਿਆਨ ਸਿੰਘ ਦੇ ਗੁਆਚੇ ਹੋਏ ਪੁੱਤਰ ਦੀ ਅਜੇ ਤੱਕ ਕੋਈ ਉੱਘ ਸੁੱਘ ਨਹੀਂ ਮਿਲੀ। ਸੱਤਵਾਂ ਮੁਹਾਵਰਾ ਜੀ ਉੱਨੀ ਇੱਕੀ ਦਾ ਫਰਕ ਹੋਣਾ। ਮਤਲਬ ਜੀ ਬਹੁਤ ਥੋੜ੍ਹਾ ਫਰਕ। ਅੰਬਰ ਤੇ ਮਣੀ ਬੇਸ਼ੱਕ ਜੋੜੀਆਂ ਭੈਣਾਂ ਹਨ, ਪਰ ਉਹਨਾਂ ਦੇ ਸੁਭਾਅ ਵਿੱਚ ਉੱਨੀ ਇੱਕੀ ਦਾ ਫਰਕ ਤਾਂ ਹੈ। ਅੱਠਵਾਂ ਜੀ ਉਸਲਵੱਟੇ ਭੰਨਣੇ। ਮਤਲਬ ਹੈ ਜੀ ਇਹਦਾ ਸੁਸਤੀ ਵਿੱਚ ਪਾਸੇ ਮਾਰਨਾ। ਰਾਜੂ, ਐਵੇਂ ਉਸਲਵੱਟੇ ਨਾ ਭੰਨੀ ਜਾ, ਛੇਤੀ ਕੰਮ ਕਰ। ਅੱਗੇ ਨੌਵਾਂ ਜੀ ਅਸਮਾਨ ਸਿਰ 'ਤੇ ਚੁੱਕਣਾ। ਮਤਲਬ ਜੀ ਬਹੁਤ ਰੌਲਾ ਪਾਉਣਾ। ਅਧਿਆਪਕ ਦੇ ਬਾਹਰ ਜਾਂਦਿਆਂ ਹੀ ਵਿਦਿਆਰਥੀਆਂ ਨੇ ਅਸਮਾਨ ਸਿਰ 'ਤੇ ਚੁੱਕ ਲਿਆ। ਦਸਵੇਂ ਨੰਬਰ 'ਤੇ ਅੱਖਾਂ ਚੁਰਾਉਣਾ, ਮਤਲਬ ਸ਼ਰਮ ਮਹਿਸੂਸ ਕਰਨੀ। ਕੋਈ ਅਜਿਹਾ ਕੰਮ ਨਾ ਕਰੋ ਜਿਸ ਕਰਕੇ ਆਪਣੇ ਆਪ ਤੋਂ ਹੀ ਅੱਖਾਂ ਚੁਰਾਉਣੀਆਂ ਪੈ ਜਾਣ।
ਅੱਗੇ ਜੀ ਗਿਆਰ੍ਹਵਾਂ, ਅੱਖਾਂ ਵਿੱਚ ਰੜਕਣਾ, ਮਤਲਬ ਬੁਰਾ ਲੱਗਣਾ। ਚੰਗੇ ਇਨਸਾਨ ਹਮੇਸ਼ਾ ਗਲਤ ਲੋਕਾਂ ਦੀਆਂ ਅੱਖਾਂ ਵਿੱਚ ਰੜਕਦੇ ਹਨ। ਬਾਰ੍ਹਵਾਂ ਜੀ, ਅੱਖਾਂ ਉੱਤੇ ਬਿਠਾਉਣਾ, ਮਤਲਬ ਆਦਰ ਕਰਨਾ। ਘਰ ਆਏ ਮਹਿਮਾਨ ਨੂੰ ਅੱਖਾਂ ਉੱਤੇ ਬਿਠਾਉਣਾ ਪੰਜਾਬੀਆਂ ਦੀ ਖਾਸੀਅਤ ਹੈ। ਤੇਰ੍ਹਵਾਂ ਜੀ, ਅਕਲ ਦਾ ਵੈਰੀ, ਮਤਲਬ ਜੀ ਮੂਰਖ। ਅਜੀਤ ਤਾਂ ਅਕਲ ਦਾ ਵੈਰੀ ਹੈ, ਕਦੇ ਕੋਈ ਸਮਝਦਾਰੀ ਦੀ ਗੱਲ ਹੀ ਨਹੀਂ ਕਰਦਾ। ਚੌਦ੍ਹਵਾਂ ਜੀ, ਅੱਖਾਂ ਵਿੱਚ ਘੱਟਾ ਪਾਉਣਾ, ਮਤਲਬ ਧੋਖਾ ਦੇਣਾ। ਚੋਰ ਸਿਪਾਹੀ ਦੀਆਂ ਅੱਖਾਂ ਵਿੱਚ ਘੱਟਾ ਪਾ ਕੇ ਭੱਜ ਗਿਆ। ਪੰਦਰ੍ਹਵਾਂ ਜੀ, ਅੱਖਾਂ ਮੀਟ ਜਾਣਾ, ਮਤਲਬ ਮਰ ਜਾਣਾ। ਰੀਤਾ ਪੰਜ ਸਾਲ ਦੀ ਸੀ ਜਦੋਂ ਉਸ ਦੇ ਪਿਤਾ ਜੀ ਅੱਖਾਂ ਮੀਟ ਗਏ। ਸੋਲ੍ਹਵੇਂ ਨੰਬਰ 'ਤੇ ਜੀ, ਅੱਖਾਂ ਫੇਰ ਲੈਣੀਆਂ, ਮਤਲਬ ਜੀ ਦੋਸਤੀ ਛੱਡ ਦੇਣੀ। ਸਵਾਰਥੀ ਮਿੱਤਰ ਮੁਸੀਬਤ ਵੇਲੇ ਅੱਖਾਂ ਫੇਰ ਲੈਂਦੇ ਹਨ। ਸਤਾਰ੍ਹਵਾਂ ਜੀ, ਅੱਡੀ ਚੋਟੀ ਦਾ ਜ਼ੋਰ ਲਾਉਣਾ, ਬਹੁਤ ਮਿਹਨਤ ਕਰਨੀ। ਮਿਹਨਤੀ ਵਿਦਿਆਰਥੀ ਪ੍ਰੀਖਿਆ ਵਿੱਚ ਵਧੀਆ ਅੰਕ ਪ੍ਰਾਪਤ ਕਰਨ ਲਈ ਅੱਡੀ ਚੋਟੀ ਦਾ ਜ਼ੋਰ ਲਾ ਦਿੰਦੇ ਹਨ। ਅੱਗੇ ਜੀ ਅਠਾਰ੍ਹਵਾਂ, ਅੰਗ ਪਾਲਣਾ, ਮਤਲਬ ਜੀ ਸਹਾਈ ਹੋਣਾ। ਭਗਵਾਨ ਕ੍ਰਿਸ਼ਨ ਨੇ ਗਰੀਬ ਸੁਦਾਮੇ ਦੀ ਦੋਸਤੀ ਦਾ ਅੰਗ ਪਾਲਿਆ। ਅੱਗੇ ਉੱਨੀਵਾਂ ਜੀ, ਅਲਖ ਕਮਾਉਣਾ, ਮਤਲਬ ਜੀ ਮਾਰ ਦੇਣਾ। ਬਹਾਦਰ ਲੋਕ ਵੈਰੀਆਂ ਦੀ ਅਲਖ ਮੁਕਾ ਕੇ ਹੀ ਦਮ ਲੈਂਦੇ ਹਨ। ਅੱਗੇ ਵੀਹਵਾਂ ਜੀ, ਅੰਗੂਠਾ ਦਿਖਾਉਣਾ, ਮਤਲਬ ਜੀ ਇਨਕਾਰ ਕਰਨਾ। ਜਦੋਂ ਮੈਂ ਅੰਮ੍ਰਿਤ ਤੋਂ ਉਧਾਰ ਦਿੱਤੇ ਪੈਸੇ ਮੰਗੇ ਤਾਂ ਉਸ ਨੇ ਅੰਗੂਠਾ ਦਿਖਾ ਦਿੱਤਾ। ਇੱਕੀਵਾਂ ਜੀ, ਇੱਕ ਅੱਖ ਨਾਲ ਵੇਖਣਾ, ਮਤਲਬ ਜੀ ਸਭ ਨੂੰ ਬਰਾਬਰ ਸਮਝਣਾ। ਮਾਂ ਆਪਣੇ ਸਾਰੇ ਬੱਚਿਆਂ ਨੂੰ ਇੱਕ ਅੱਖ ਨਾਲ ਵੇਖਦੀ ਹੈ। ਬਾਈਵਾਂ ਜੀ, ਇੱਕ ਮੁੱਠ ਹੋਣਾ, ਮਤਲਬ ਜੀ ਏਕਤਾ ਹੋਣੀ। ਸਾਨੂੰ ਵਿਦੇਸ਼ੀ ਹਮਲਿਆਂ ਦਾ ਇੱਕ ਮੁੱਠ ਹੋ ਕੇ ਮੁਕਾਬਲਾ ਕਰਨਾ ਚਾਹੀਦਾ ਹੈ। ਅੱਗੇ ਜੀ ਤੇਈਵਾਂ, ਇੱਟ ਨਾਲ ਇੱਟ ਖੜਕਾਉਣੀ, ਮਤਲਬ ਜੀ ਤਬਾਹੀ ਮਚਾਉਣੀ। ਬੰਦਾ ਬਹਾਦਰ ਨੇ ਸਰਹੰਦ ਦੀ ਇੱਟ ਨਾਲ ਇੱਟ ਖੜਕਾ ਦਿੱਤੀ ਸੀ। ਅੱਗੇ ਈਦ ਦਾ ਚੰਦ ਹੋਣਾ, ਬਹੁਤ ਚਿਰ ਬਾਅਦ ਮਿਲਣਾ। ਪਿੰਕੀ, ਤੂੰ ਤਾਂ ਈਦ ਦਾ ਚੰਦ ਹੀ ਹੋ ਗਈ ਐਂ, ਕਦੇ ਮਿਲਦੀ ਹੀ ਨਹੀਂ। ਪੱਚੀਵਾਂ ਜੀ, ਈਨ ਮੰਨਣੀ, ਮਤਲਬ ਜੀ ਹਾਰ ਮੰਨਣੀ। ਹਰਨਾਖਸ਼ ਦੇ ਪਿਤਾ ਆਪਣੇ ਪੁੱਤਰ ਪ੍ਰਹਿਲਾਦ ਨੇ ਉਸ ਦੀ ਈਨ ਨਾ ਮੰਨੀ।
ਛੱਬੀਵਾਂ ਜੀ, ਸੱਤੀ ਕੱਪੜੀ ਅੱਗ ਲੱਗਣੀ, ਮਤਲਬ ਬਹੁਤ ਗੁੱਸੇ ਵਿੱਚ ਹੋਣਾ। ਆਪਣੀ ਬੁਰਾਈ ਸੁਣਦਿਆਂ ਹੀ ਉਸ ਦੇ ਸੱਤੀ ਕੱਪੜੀ ਅੱਗ ਲੱਗ ਗਈ। ਅੱਗੇ ਜੀ, ਸਰ ਕਰਨਾ, ਮਤਲਬ ਜਿੱਤ ਲੈਣਾ। ਹਰੀ ਸਿੰਘ ਨਲੂਏ ਨੇ ਜਦੋਂ ਜਮਰੌਦ ਦਾ ਕਿਲ੍ਹਾ ਸਰ ਕਰ ਲਿਆ ਤਾਂ ਮਹਾਰਾਜਾ ਰਣਜੀਤ ਸਿੰਘ ਉਸ 'ਤੇ ਬਹੁਤ ਖੁਸ਼ ਹੋਏ ਸਨ। ਅਠਾਈਵਾਂ ਜੀ, ਸਾਹ ਮੁੱਕਣਾ, ਮਤਲਬ ਡਰ ਜਾਣਾ। ਬਿਨਾਂ ਹੈਲਮਟ ਤੋਂ ਮੋਟਰਸਾਈਕਲ ਚਲਾਉਂਦਿਆਂ ਪੁਲਿਸ ਨਾਕਾ ਵੇਖ ਕੇ ਰਮੇਸ਼ ਦੇ ਸਾਹ ਸੁੱਕ ਗਏ। ਉਨੱਤੀਵਾਂ ਜੀ, ਸਿਰ ਫੇਰਨਾ, ਮਤਲਬ ਇਨਕਾਰ ਕਰਨਾ। ਜਦੋਂ ਮੈਂ ਲੋੜ ਪੈਣ 'ਤੇ ਨਿਤਾਸ਼ਾ ਤੋਂ ਪੈਸੇ ਮੰਗੇ ਤਾਂ ਉਸ ਨੇ ਸਿਰ ਫੇਰ ਲਿਆ। ਤੀਹਵਾਂ ਜੀ, ਸਿਰ ਪੈਰ ਨਾ ਹੋਣਾ, ਮਤਲਬ ਬਿਲਕੁਲ ਝੂਠ। ਕਮਲੇਸ਼ ਦੀ ਗੱਲ ਸਮਝ ਨਹੀਂ ਆਉਂਦੀ ਕਿਉਂਕਿ ਉਸ ਦੀ ਗੱਲ ਦਾ ਕੋਈ ਸਿਰ ਪੈਰ ਹੀ ਨਹੀਂ ਹੁੰਦਾ। ਇਕੱਤੀਵਾਂ ਜੀ, ਸਿਰ 'ਤੇ ਪੈਣੀ, ਮਤਲਬ ਔਂਕੜ ਆ ਪੈਣੀ। ਪਿਤਾ ਦੀ ਮੌਤ ਤੋਂ ਬਾਅਦ ਸਾਰੇ ਪਰਿਵਾਰ ਦੀ ਜ਼ਿੰਮੇਵਾਰੀ ਵਿਚਾਰੇ ਸਤੀਸ਼ ਦੇ ਸਿਰ ਉੱਤੇ ਪੈ ਗਈ। ਬੱਤੀਵਾਂ ਜੀ, ਸਿਰ ਧੜ ਦੀ ਬਾਜੀ ਲਾਉਣਾ, ਮਤਲਬ ਵੀ ਮਰਨ ਲਈ ਤਿਆਰ ਹੋਣਾ। ਪੰਜਾਬੀ ਹੋਣ ਜਾਂ ਮਰਹੱਟੇ ਜਾਂ ਰਾਜਪੂਤ, ਦੁਸ਼ਮਣ ਨਾਲ ਸਿਰ ਧੜ ਦੀ ਬਾਜੀ ਲਾ ਕੇ ਲੜਦੇ ਹਨ। ਤੇਤੀਵਾਂ ਜੀ, ਹੱਥ ਪੈਰ ਮਾਰਨਾ, ਮਤਲਬ ਕੋਸ਼ਿਸ਼ ਕਰਨਾ। ਨਰੇਸ਼ ਨੇ ਨੌਕਰੀ ਲੈਣ ਲਈ ਬਹੁਤ ਹੱਥ ਪੈਰ ਮਾਰੇ, ਪਰ ਉਸ ਨੂੰ ਕਿਤੇ ਵੀ ਨੌਕਰੀ ਨਾ ਮਿਲੀ। ਚੌਂਤੀਵਾਂ ਜੀ, ਹਰਨ ਹੋ ਜਾਣਾ, ਮਤਲਬ ਦੌੜ ਜਾਣਾ। ਪੁਲਿਸ ਨੂੰ ਦੇਖ ਕੇ ਚੋਰ ਹਰਨ ਹੋ ਗਿਆ। ਪੈਂਤੀਵਾਂ ਜੀ, ਹੱਥ ਅੱਡਣਾ, ਮਤਲਬ ਜੀ ਮੰਗਣਾ। ਅਣਖੀਲਾ ਇਨਸਾਨ ਕਦੇ ਕਿਸੇ ਅੱਗੇ ਹੱਥ ਨਹੀਂ ਅੱਡਦਾ। ਛੱਤੀਵਾਂ ਜੀ, ਹੱਥ ਵਟਾਉਣਾ, ਮਤਲਬ ਮਦਦ ਕਰਨਾ। ਸਕੂਲੋਂ ਜਾ ਕੇ ਰਮੇਸ਼ ਦੁਕਾਨ 'ਤੇ ਆਪਣੇ ਪਿਤਾ ਜੀ ਨਾਲ ਹੱਥ ਵਟਾਉਂਦਾ ਹੈ। ਸੈਂਤੀਵਾਂ ਜੀ, ਹੱਥੀਂ ਛਾਵਾਂ ਕਰਨੀਆਂ, ਮਤਲਬ ਅਸ਼ੀਰਵਾਦ ਦੇਣਾ। ਸਾਡੇ ਸਮਾਜ ਵਿੱਚ ਸੱਸਾਂ ਆਪਣੇ ਜਵਾਈਆਂ ਨੂੰ ਹੱਥੀਂ ਛਾਵਾਂ ਕਰਦੀਆਂ ਹਨ। ਅਠੱਤੀਵਾਂ ਜੀ, ਹੱਥ ਤੰਗ ਹੋਣਾ, ਮਤਲਬ ਗਰੀਬੀ ਹੋਣੀ। ਮਹਿੰਗਾਈ ਕਾਰਨ ਚੰਗੀ ਤਨਖਾਹ ਲੈਣ ਵਾਲਿਆਂ ਦਾ ਵੀ ਹੱਥ ਤੰਗ ਹੀ ਰਹਿੰਦਾ ਹੈ। ਅਗਲਾ ਜੀ, ਹੱਥ ਪੀਲੇ ਕਰਨਾ, ਮਤਲਬ ਵਿਆਹ ਕਰਨਾ। ਸ਼ਾਮ ਲਾਲ ਨੂੰ ਆਪਣੀ ਧੀ ਦੇ ਹੱਥ ਪੀਲੇ ਕਰਨ ਦੀ ਚਿੰਤਾ ਲੱਗੀ ਰਹਿੰਦੀ ਹੈ।
ਅੱਗੇ ਜੀ ਕੰਨ ਕੁਤਰਨੇ, ਮਤਲਬ ਠੱਗ ਲੈਣਾ। ਚਲਾਕ ਲੋਕ ਵੱਡਿਆਂ ਵੱਡਿਆਂ ਦੇ ਕੰਨ ਕੁਤਰ ਦਿੰਦੇ ਹਨ। ਅਗਲਾ ਜੀ ਕੰਨਾਂ ਨੂੰ ਹੱਥ ਲਗਾਉਣਾ, ਮਤਲਬ ਹੈ ਜੀ ਇਹਦਾ ਤੋਬਾ ਕਰਨੀ। ਜਗਸੀਰ ਨੇ ਜਦੋਂ ਸ਼ਰਾਬ ਨਾ ਪੀਣ ਤੋਂ ਕੰਨਾਂ ਨੂੰ ਹੱਥ ਲਾ ਲਏ ਤਾਂ ਪਰਿਵਾਰ ਨੇ ਸ਼ੁਕਰ ਮਨਾਇਆ। ਅੱਗੇ ਜੀ ਬਿਆਲੀਵਾਂ, ਕਲਮ ਦਾ ਧਨੀ, ਮਤਲਬ ਹੈ ਜੀ ਸਫਲ ਲੇਖਕ। ਭਾਈ ਵੀਰ ਸਿੰਘ ਜੀ ਕਲਮ ਦੇ ਧਨੀ ਸਨ। ਅੱਗੇ ਕੰਨਾਂ 'ਤੇ ਜੂੰ ਨਾ ਸਰਕਣੀ, ਮਤਲਬ ਹੈ ਜੀ ਕੋਈ ਅਸਰ ਨਾ ਹੋਣਾ। ਸਮੀਰ ਦੀ ਮਾਂ ਨੇ ਉਸ ਨੂੰ ਬੁਰੀ ਸੰਗਤ ਕਰਨ ਤੋਂ ਰੋਕਿਆ, ਪਰ ਉਸ ਦੇ ਕੰਨਾਂ 'ਤੇ ਜੂੰ ਨਾ ਸਰਕੀ। ਅੱਗੇ ਹੈ ਜੀ ਕੰਨੀ ਕਤਰਾਉਣਾ, ਮਤਲਬ ਹੈ ਜੀ ਇਹਦਾ ਜੀ ਚੁਰਾਉਣਾ। ਜੇ ਸਫਲਤਾ ਹਾਸਲ ਕਰਨੀ ਹੈ ਤਾਂ ਮਿਹਨਤ ਤੋਂ ਕੰਨੀ ਨਹੀਂ ਕਤਰਾਉਣੀ ਚਾਹੀਦੀ। ਅੱਗੇ ਹੈ ਜੀ ਖੁੰਬ ਠੱਪਣੀ, ਮਤਲਬ ਹੈ ਜੀ ਇਹਦਾ ਬਹੁਤ ਕੁੱਟਣਾ, ਚੰਗੀ ਤਰ੍ਹਾਂ ਨਿਪਟਣਾ। ਲੋਕਾਂ ਨੂੰ ਲਾਰੇ ਲਾ ਕੇ ਵੋਟਾਂ ਮੰਗਣ ਵਾਲਿਆਂ ਦੀ ਲੋਕਾਂ ਨੇ ਭੇਤ ਖੋਲ੍ਹ ਕੇ ਭਰੇ ਜਲਸੇ ਵਿੱਚ ਖੁੰਬ ਠੱਪ ਦਿੱਤੀ। ਅੱਗੇ ਹੈ ਜੀ ਖੂਨ ਖੌਲਣਾ, ਮਤਲਬ ਹੈ ਜੀ ਇਹਦਾ ਗੁੱਸਾ ਆਉਣਾ। ਬੇਇਨਸਾਫੀ ਹੁੰਦੀ ਵੇਖ ਮੇਰਾ ਖੂਨ ਖੌਲ ਉੱਠਦਾ ਹੈ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਜੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਿਓ ਜੀ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ ਜੀ।